Punjab ਦੇ ਵਿੱਚ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪਰੰਤੂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਤਸਵੀਰ punjab ਭਰ ਦੇ ਵਿੱਚ ਇਹ ਦਲ ਬਦਲੂਆਂ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਸੱਚਮੁੱਚ ਤਸਵੀਰਾਂ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ। ਬਹੁਤ ਵੱਡੀ ਖਬਰ ਹੈ, ਇੱਕ ਵੱਡੀ ਅਪਡੇਟ ਹੈ ਤੁਹਾਡੇ ਨਾਲ ਹੁਸ਼ਿਆਰਪੁਰ ਦੀ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ BSP ਯਾਨੀ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਰਕੇਸ਼ ਸੁਮਨ ਚੋਣ ਮੈਦਾਨ ਚੋਂ ਭੱਜ ਨਿਕਲੇ ਨੇ, ਤਾਂ ਹੁਣ ਉਹਨਾਂ ਵੱਲੋਂ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਹੈ ਜਿਹੜੀ ਉਹ ਹੁਸ਼ਿਆਰਪੁਰ ਦੀ ਸਿਆਸਤ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਰਕੇਸ਼ ਸੁਮਨ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਹੁਸ਼ਿਆਰਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਵੀ ਕਰ ਰਹੇ ਸਨ, ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਸੰਬੋਧਨ ਕਰ ਰਹੇ ਸਨ, ਹੁਣ ਉਹ ਚੋਣ ਮੈਦਾਨ ਦੇ ਵਿੱਚੋਂ ਭੱਜ ਨਿਕਲੇ ਨੇ ਤੇ ਰਕੇਸ਼ ਸੁਮਨ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਹੈ। ਸੋ ਮੇਰੇ ਨਾਲ ਫੋਨ ਤੇ ਗੱਲਬਾਤ ਕਰਨ ਲਈ ਮੌਜੂਦ ਨੇ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਉਹ ਵੀ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਸਨ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਬਹੁਜਨ ਸਮਾਜ ਪਾਰਟੀ ਨੂੰ ਕਿੰਨੀ ਕੁ ਵੱਡੀ ਸੱਟ ਵੱਜੀ ਹੈ, ਉਹਨਾਂ ਦੇ ਵਰਕਰਾਂ ਨੂੰ ਕਿੰਨੀ ਕੁ ਠੇਸ ਪਹੁੰਚੀ ਹੈ, ਕਿਉਂਕਿ ਕੋਈ ਵੀ ਪਾਰਟੀ ਹੁੰਦੀ ਹੈ ਉਹ ਵਰਕਰਾਂ ਤੋਂ ਬਿਨਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੀ। ਸੋ ਦਲਜੀਤ ਰਾਏ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਦਲਜੀਤ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ HoshiarpurNews channel ਤੇ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਦਲਜੀਤ ਜੀ, ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਜੋ ਉਮੀਦਵਾਰ ਸਨ ਰਕੇਸ਼ ਸੁਮਨ, ਉਹ ਚੋਣ ਮੈਦਾਨ ਦੇ ਵਿੱਚੋਂ ਭੱਜ ਨਿਕਲੇ ਨੇ। ਕਿੰਨੀ ਕੁ ਸੱਚਾਈ ਹੈ ਜੀ ਇਸ ਵਿੱਚ?
ਮੈਂ ਵੀ ਸੋਸ਼ਲ ਮੀਡੀਆ ਤੇ ਭਾਜੀ ਦੇਖ ਹੀ ਰਿਹਾ ਹਾਂ ਖਬਰ, ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਭਾਜੀ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਨਿਊਜ਼।
ਜੀ, ਤੁਹਾਡੀ ਗੱਲ ਹੋਈ ਹੈ ਰਕੇਸ਼ ਸੁਮਨ ਉਹਨਾਂ ਦੇ ਨਾਲ?
ਨਹੀਂ ਜੀ ਨਹੀਂ, ਗੱਲ ਨਹੀਂ ਹੋਈ ਜੀ, ਫੋਨ ਨਹੀਂ ਚੁੱਕਿਆ, ਮੈਂ ਕੀਤਾ ਸੀ ਫੋਨ ਉਹਨਾਂ ਨੂੰ।
ਮਤਲਬ ਕਿ ਤੁਹਾਨੂੰ ਜਦੋਂ ਇਹ ਜਾਣਕਾਰੀ ਮਿਲਦੀ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਤੁਹਾਡੇ ਵੱਲੋਂ ਫੋਨ ਤੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨਾਂ ਨਾਲ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਜਵਾਬ ਮਿਲਿਆ, ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਕੋਈ?
ਨਹੀਂ ਜੀ ਨਹੀਂ, ਉਹਨਾਂ ਨੇ ਫੋਨ ਨਹੀਂ ਚੁੱਕਿਆ ਜੀ।
ਦਲਜੀਤ ਜੀ, ਆਪਾਂ ਕੀ ਕਹਿ ਸਕਦੇ ਹਾਂ ਕਿ ਰਕੇਸ਼ ਸੁਮਨ ਹੁਣਾਂ ਵੱਲੋਂ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਹੁਣ ਐਨ ਪੀਕ ਤੇ ਜਦੋਂ ਸਮਾਂ ਪਹੁੰਚ ਚੁੱਕਿਆ ਸੀ?
ਹਾਂਜੀ ਹਾਂਜੀ, ਪਾਰਟੀ ਦੀ ਪਿੱਠ ਤੇ ਛੁਰਾ ਮਾਰਿਆ ਜੀ ਉਹਨਾਂ ਨੇ।
ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ? ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਜ਼ਿਲ੍ਹਾ ਪ੍ਰਧਾਨ ਦੀ ਇੱਕ ਮਹੱਤਵਪੂਰਨ ਭੂਮਿਕਾ ਰਹਿੰਦੀ ਹੈ ਜਦੋਂ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਵਿਧਾਨ ਸਭਾ ਦਾ election ਹੋਵੇ, ਚਾਹੇ ਉਹ ਲੋਕ ਸਭਾ ਦਾ election ਹੋਵੇ, ਕਿਸੇ ਵੀ ਤਰ੍ਹਾਂ ਦੀ ਚੋਣ ਹੋਵੇ ਤਾਂ ਜੀ।
ਭਾਜੀ ਉਹਨੇ ਬਹੁਤ ਗਲਤ ਕੰਮ ਕੀਤਾ, ਸਾਡਾ ਵਰਕਰਾਂ ਦਾ ਦਿਲ ਟੁੱਟਿਆ ਭਾਜੀ ਸਾਰਿਆਂ ਦਾ ਹੀ।
ਜੀ।
ਪਾਰਟੀ ਦੇ ਨਾਲ ਧੋਖਾ ਕੀਤਾ ਉਹਨਾਂ ਨੇ, ਰਕੇਸ਼ ਜੀ ਨੇ।
ਕੀ ਕਾਰਨ ਲੱਗਦਾ ਤੁਹਾਨੂੰ, ਕਿਉਂ ਉਹਨਾਂ ਵੱਲੋਂ ਇਸ ਤਰ੍ਹਾਂ ਧੋਖਾ ਕੀਤਾ ਗਿਆ ਪਾਰਟੀ ਦੇ ਨਾਲ?
ਪਤਾ ਨਹੀਂ ਲੱਗਾ ਭਾਜੀ ਕਾਰਨ ਕੋਈ ਵੀ, ਮੈਂ ਤਾਂ ਦੋ ਤਿੰਨ ਵਾਰ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਕੋਈ ਗੱਲ ਹੁੰਦੀ ਬੈਠ ਕੇ ਕਰ ਲੈਂਦਾ ਬੰਦਾ।
ਜੀ, ਕਦੇ ਪਹਿਲਾਂ ਇਸ ਬਾਬਤ ਗੱਲਾਂ ਬਾਤਾਂ ਹੋਈਆਂ ਹੋਣ ਤੁਹਾਡੇ ਨਾਲ?
ਨਹੀਂ, ਕਦੀ ਨਹੀਂ ਗੱਲਾਂ ਬਾਤਾਂ ਹੋਈਆਂ, ਅਸੀਂ ਤਾਂ ਭਾਜੀ ਉਹਨਾਂ ਦੀ ਮੀਟਿੰਗਾਂ ਬਹੁਤ ਕਰਾਈਆਂ ਫੀਲਡ ਦੇ ਵਿੱਚ।
ਜੀ।
ਹਾਂਜੀ, ਲੋਕਾਂ
ਤਾਂ ਦਲਜੀਤ ਜੀ, ਹੁਣ ਇਹ ਕਿਵੇਂ ਦਾ ਆਪਾਂ ਕਹਿ ਸਕਦੇ ਕਿ ਮਹਿਸੂਸ ਹੋ ਰਿਹਾ ਹੈ, ਪਾਰਟੀ ਵਰਕਰ ਵੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ, ਕਿਉਂਕਿ ਵਰਕਰ ਆ ਜਿਹੜਾ ਉਹ ਰੀੜ੍ਹ ਦੀ ਹੱਡੀ ਹੁੰਦਾ ਹੈ, ਮੀਟਿੰਗਾਂ ਦੇ ਵਿੱਚ ਲਗਾਤਾਰ ਸ਼ਮੂਲੀਅਤ ਕੀਤੀ ਜਾ ਰਹੀ ਸੀ ਵਰਕਰਾਂ ਵੱਲੋਂ ਵੀ।
ਹਾਂਜੀ, ਵਰਕਰਾਂ ਦੇ ਸਾਰਿਆਂ ਦੇ ਭਾਜੀ ਫੋਨ ਆ ਰਹੇ ਆ, ਸਾਰੇ ਹੀ ਬੁਰਾ ਮਹਿਸੂਸ ਕਰ ਰਹੇ ਆ ਵੀ ਗਲਤ ਹੋਇਆ, ਗਲਤ ਹੋਇਆ, ਸਾਰੇ ਹੀ ਕਹਿ ਰਹੇ ਆ।
ਮਾਯੂਸੀ ਹੈ ਹਰ ਇੱਕ ਦੇ ਚਿਹਰੇ ਤੇ ਹੁਣ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਵਾਜ਼ ਤੋਂ ਵੀ ਸਾਫ਼ ਝਲਕਦਾ ਹੈ, ਮਾਯੂਸ ਨੇ, ਨਿਰਾਸ਼ ਨੇ, ਕਿਉਂਕਿ ਠੇਸ ਪਹੁੰਚੀ ਹੈ ਮਨ ਨੂੰ ਕਿ ਕਿਸੇ ਇੱਕ ਵਿਅਕਤੀ ਲਈ ਉਹ ਮਿਹਨਤ ਕਰ ਰਹੇ ਹੋਣ ਤਾਂ ਉਹ ਵਿਅਕਤੀ ਹੈ ਜਿਹੜਾ ਚੋਣ ਮੈਦਾਨ ਦੇ ਵਿੱਚੋਂ ਇਸ ਤਰ੍ਹਾਂ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਨਿਕਲ ਜਾਵੇ। ਸੋ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਸੋ ਰੁੱਤ ਦਲ ਬਦਲੂਆਂ ਦੀ ਇਸ ਵਕਤ ਆਪਾਂ ਕਹਿ ਸਕਦੇ ਹਾਂ ਸਿਖਰ ਤੇ ਹੈ, ਤਾਂ ਕਿਤੇ ਨਾ ਕਿਤੇ ਜੇਕਰ ਰਕੇਸ਼ ਸੁਮਨ ਡਾਕਟਰ ਰਾਜਕੁਮਾਰ ਦੇ ਨਾਲ ਆ ਕੇ ਜੁੜਦੇ ਨੇ, ਉਹਨਾਂ ਦੀ ਚੋਣ ਮੁਹਿੰਮ ਦਾ ਹਿੱਸਾ ਬਣਦੇ ਨੇ, ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਲੋਕ ਰਕੇਸ਼ ਸੁਮਨ ਦੇ ਇਸ ਕੰਮ ਤੋਂ ਬਾਅਦ ਕੀ ਰੁਖ ਅਖਤਿਆਰ ਕਰਦੇ ਨੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.